ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ਾ ਆਰੰਭ ਕਰਦੇ ਹਾਂ ਕਿ ਅਸੀਂ ਸਮਝਦਾਰ ਹਾਂ ਜਾਂ ਬੇਵਕੂਫ। ਮੈਂ ਬੇਵਕੂਫ ਸ਼ਬਦ ਦੇ ਅਰਥ ਯੂਟਿਊਬ ਚੋਂ, ਨੈਟ ਚੋਂ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਬੜੇ ਮਜ਼ੇਦਾਰ ਉੱਥੇ ਅਰਥ ਆਏ ਕਿ ਬੇਵਕੂਫ ਜਿਹੜਾ ਲਫ਼ਜ਼ ਹੈ, ਇਸ ਦਾ ਅੱਖਰੀ ਬੇ ਦਾ ਮਤਲਬ ਹੈ ਕੋਈ ਐਸੀ ਚੀਜ਼ ਜਿਹੜੀ ਜਿਸ ਦੀ ਅਣਹੋਂਦ ਹੋਵੇ, ਜਿਹੜੀ ਨਹੀਂ ਹੈ। ਤੇ ਵਕੂਫ ਦਾ ਮਤਲਬ ਹੁੰਦਾ ਵਕਫਾ। ਵਕਫਾ ਤੋਂ ਮਤਲਬ ਕਿ ਥੋੜ੍ਹਾ ਡਿਲੇ, ਥੋੜ੍ਹੀ ਦੇਰ ਵਾਸਤੇ ਰੁਕ ਜਾਣਾ, ਥੋੜ੍ਹਾ ਪਾਜ਼ ਕਰ ਜਾਣਾ, ਵਕਫਾ, ਥੋੜ੍ਹਾ ਵਕਫਾ ਦੇਣਾ, ਥੋੜ੍ਹਾ ਸਮਾਂ ਦੇਣਾ। ਤੋ ਜਿਹੜਾ ਬੰਦਾ ਕਿਸੇ ਗੱਲ ਲਈ ਸੋਚਣ ਵਿਚਾਰਨ ਲਈ ਸਮਾਂ ਨਹੀਂ ਦਿੰਦਾ, ਝੱਟ ਹੀ ਕੋਈ ਫੈਸਲਾ, ਝੱਟ ਹੀ ਕੋਈ ਨਿਰਣਾ ਦੇ ਦਿੰਦਾ ਹੈ, ਸੋਚਦਾ ਸਮਝਦਾ ਨਹੀਂ ਤੇ ਕੋਈ ਗੱਲ ਕਹਿ ਦਿੰਦਾ ਹੈ ਜਾਂ ਕਿਸੇ ਕੰਮ ਨੂੰ ਹੱਥ ਪਾ ਲੈਂਦਾ ਹੈ, ਉਹਦਾ ਅੱਗਾ ਪਿੱਛਾ ਸੋਚਦਾ ਨਹੀਂ ਹੈ। ਜਿਵੇਂ ਗੁਰਬਾਣੀ 'ਚ ਕਿਹਾ, "ਅਗੂ ਦੈ ਚੇਤੀਐ ਤਾਂ ਕਾਇਤ ਮਿਲੈ ਸਜ਼ਾਏ।" ਜੇ ਕਿਸੇ ਕਰਮ ਨੂੰ ਕਰਨ ਲੱਗੇ ਹਾਂ, ਕਿਸੇ ਸੋਚ ਨੂੰ ਮਨ 'ਚ ਵਸਾਉਣ ਲੱਗੇ ਹਾਂ, ਜੇ ਉਹਦਾ ਅਗਲਾ ਪਾਸਾ ਸੋਚ ਲਈਏ ਕਿ ਇਹਦੇ ਆਖਿਰ ਨਤੀਜਾ ਕੀ ਨਿਕਲਣਾ ਹੈ, ਤੇ ਫਿਰ ਬੰਦਾ ਸਜ਼ਾ ਦਾ ਭਾਗੀ ਨਹੀਂ ਬਣਦਾ, ਕੋਈ ਐਸੀ ਗਲਤੀ ਨਹੀਂ ਕਰਦਾ ਜਿਹਦੇ ਸਜ਼ਾ ਦਾ ਉਹ ਵਜ੍ਹਾ ਬਣ ਜਾਵੇ। ਪਰ ਆਮ ਹਾਲਤਾਂ ਵਿੱਚ ਕਈ ਦਫਾ ਐਸਾ ਹੁੰਦਾ ਕਿ ਅਸੀਂ ਬਿਨਾਂ ਸੋਚੇ ਸਮਝੇ, ਬਿਨਾਂ ਵਕਫਾ ਲੈ ਕੇ, ਬਿਨਾਂ ਸਮਾਂ ਲੈ ਕੇ, ਬੁੱਧੀ ਨਾਲ ਥੋੜ੍ਹਾ ਵਿਚਾਰ ਕੇ ਵੀ ਗੱਲ ਨਹੀਂ ਕਰਦੇ, ਚੰਗੀ ਤਰ੍ਹਾਂ ਡੂੰਘੀ ਵਿਚਾਰ ਕਰਕੇ ਕਿਸੇ ਕਰਮ ਨੂੰ ਅਸੀਂ ਕਰਨ ਲੱਗੇ ਸੋਚਦੇ ਨਹੀਂ ਹਾਂ। ਇਸ ਵਾਸਤੇ ਫਿਰ ਸਾਡੇ ਕੋਲ ਜਦੋਂ ਕੋਈ ਗਲਤ ਕੰਮ ਹੋ ਜਾਂਦਾ, ਫਿਰ ਅਸੀਂ ਕਹਿੰਦੇ, "ਓ ਹੋ ਹੋ, ਮੇਰੇ ਕੋਲ ਗਲਤੀ ਹੋ ਗਈ, ਬੜੀ ਬੇਵਕੂਫੀ ਹੋ ਗਈ ਮੇਰੇ ਕੋਲੋਂ।" ਤੋ ਬੇਵਕੂਫ ਦਾ ਮਤਲਬ ਹੀ ਇਹ ਹੈ ਕਿ ਉਹਨਾਂ ਨੇ ਜਦੋਂ ਇਹਦੇ ਅਰਥ ਸਮਝਾਏ ਤੇ ਬੜੀ ਸੋਹਣਾ ਦ੍ਰਿਸ਼ਟਾਂਤ ਦਿੱਤਾ ਕੰਪਿਊਟਰ ਦਾ। ਤੇ ਕੰਪਿਊਟਰ ਨੂੰ ਅਸੀਂ ਜਦੋਂ ਆਨ ਕਰਕੇ, ਇਹਦੇ ਬੂਟ ਕਰਕੇ ਤੇ ਇਹਦੇ ਵਿੱਚ ਅਸੀਂ ਕੋਈ ਚੀਜ਼ ਭਰਦੇ ਹਾਂ, ਕੋਈ ਐਪਲੀਕੇਸ਼ਨ ਬਣਾ ਰਹੇ ਹਾਂ, ਕੋਈ ਲੈਟਰ ਚਿੱਠੀ ਬਣਾ ਰਹੇ ਹਾਂ, ਤੇ ਉਹਨੂੰ ਪੂਰੀ ਨੂੰ ਪੂਰਾ ਮਜ਼ਮੂਨ ਉਹਦਾ ਲਿਖ ਕੇ ਤੇ ਕਈ ਵਾਰ ਬੰਦਾ ਦੁਬਾਰਾ ਪੜ੍ਹਦਾ, ਚੈੱਕ ਕਰਦਾ ਬਈ ਇਹ ਠੀਕ ਹੈ ਕਿ ਨਹੀਂ। ਉਹ ਜਿਹੜੀ ਚੀਜ਼ ਉਹਦੇ ਵਿੱਚ ਅਸਾਂ ਫੀਡ ਕੀਤੀ, ਉਹ ਯਕਦਮ ਹੀ ਉਹਦਾ ਹਿੱਸਾ ਨਹੀਂ ਬਣ ਜਾਂਦੀ, ਉਹਦੇ ਸੇਵ ਨਹੀਂ ਹੋ ਜਾਂਦੀ, ਉਹਦੇ ਸਟੋਰ ਨਹੀਂ ਹੋ ਜਾਂਦੀ, ਬਲਕਿ ਉਸ ਨੂੰ ਪਹਿਲਾਂ ਪ੍ਰੋਸੈਸ ਕੀਤਾ ਜਾਂਦਾ, ਉਸ ਚੀਜ਼ ਨੂੰ ਚੰਗੀ ਤਰ੍ਹਾਂ ਘੋਖਿਆ ਪੜਤਾਲਿਆ ਜਾਂਦਾ ਹੈ। ਮੁੜ ਕੇ ਸਪੈਲ ਚੈੱਕ ਕਰਦੇ ਆ ਬੰਦਾ ਵੀ ਸਪੈਲਿੰਗ ਠੀਕ ਹਨ, ਆਪਣੀ ਜਗ੍ਹਾ ਤੇ, ਹਰ ਜਗ੍ਹਾ ਤੇ ਆਪਣਾ ਢੁਕਵਾਂ ਪੈਰੇ ਜਿਹੜੇ ਨੇ ਉਹ ਫਿੱਟ ਹਨ, ਕੋਈ ਚੀਜ਼ ਐਸਾ ਤਾਂ ਨਹੀਂ ਕਿ ਜਿਹੜੀ ਪਹਿਲਾਂ ਹੋਣੀ ਚਾਹੀਦੀ ਸੀ ਅਸੀਂ ਬਾਅਦ ਕਰ ਦਿੱਤੀ, ਜਿਹੜੀ ਚੀਜ਼ ਬਾਅਦ ਹੋਣੀ ਚਾਹੀਦੀ ਸੀ ਪਹਿਲਾਂ ਕਰ ਦਿੱਤੀ। ਤੇ ਉਹਦੇ ਵਿੱਚ ਇਹ ਫੈਸਿਲਿਟੀ ਹੁੰਦੀ ਹੈ ਇਹ ਕਿ ਵੀ ਉਹ ਤੁਸੀਂ ਕਿਸੇ ਅਗਲੇ ਪੈਰੇ ਨੂੰ ਪਿਛਲੀ ਜਗ੍ਹਾ ਤੇ ਲਿਆ ਸਕਦੇ ਹੋ, ਪਿਛਲੇ ਨੂੰ ਅਗਲੀ ਜਗ੍ਹਾ ਤੇ ਲਿਜਾ ਸਕਦੇ ਹੋ ਕਾਪੀ ਪੇਸਟ ਕਰਕੇ। ਫਿਰ ਤੁਸੀਂ ਕੋਈ ਸਪੈਲ ਅਗਰ ਗਲਤੀ ਹੋ ਗਈ ਤੇ ਸਪੈਲਿੰਗ ਤੁਸੀਂ ਸਹੀ ਕਰ ਸਕਦੇ ਹੋ। ਤੇ ਜਦੋਂ ਸਾਰਿਆਂ ਪੱਖਾਂ ਤੋਂ ਤੁਸੀਂ ਦੇਖ ਲਿਆ ਬਿਲਕੁਲ ਸਹੀ ਹੋ ਗਿਆ ਇਹ ਲੈਟਰ ਜਾਂ ਇਹ ਐਪਲੀਕੇਸ਼ਨ, ਉਸ ਤੋਂ ਬਾਅਦ ਤੁਸੀਂ ਅਗਰ ਅਚਾਨਕ ਬਾਈ ਚਾਂਸ ਕਿਤੇ ਕੰਪਿਊਟਰ ਨੂੰ ਸ਼ਟ ਡਾਊਨ ਕਰਨ ਦਾ ਬਟਨ ਦਬਾ ਦਿਓ ਜਾਂ ਸੁੱਚ ਆਫ ਕਰਨ ਦਾ ਬਟਨ ਦਬਾ ਦਿਓ, ਤੇ ਉਹ ਸਾਨੂੰ ਪੁੱਛਦਾ ਹੈ ਕਿ ਤੁਸੀਂ ਜਿਹੜੀ ਚੀਜ਼ ਬਣਾਈ ਹੈ, ਇਹ ਤੁਸੀਂ ਸੇਵ ਕਰਨੀ ਹੈ, ਸਟੋਰ ਕਰਨੀ ਹੈ ਇਹਦੇ ਵਿੱਚ। ਉਹ ਸਾਨੂੰ ਪੁੱਛਦਾ ਹੈ, ਤੇ ਜੇ ਅਸੀਂ ਨੋ ਕਰਾਂਗੇ ਤੇ ਉਹ ਚੀਜ਼ ਵਿੱਚੋਂ ਜ਼ਾਇਆ ਹੋ ਜਾਏਗੀ, ਖਤਮ ਹੋ ਜਾਏਗੀ, ਉਸਨੇ ਆਪਣੇ ਵਿੱਚ ਸੇਵ ਸਟੋਰ ਨਹੀਂ ਰੱਖਣੀ। ਜੇ ਅਸੀਂ ਭੁੱਲੇ ਭੁਲੇਖੇ ਗਲਤੀ ਨਾਲ ਉਹਨੂੰ ਆਫ ਕਰਨ ਲੱਗ ਪਏ, ਸੁੱਚ ਆਫ ਕਰਕੇ, ਸ਼ਟ ਡਾਊਨ ਕਰਕੇ, ਚੀਜ਼ ਅਜੇ ਸੇਵ ਨਹੀਂ ਕੀਤੀ, ਫਿਰ ਇਹ ਉਹ ਚਾਂਸ ਦਿੰਦਾ ਸਾਨੂੰ, ਵਕਫਾ ਦਿੰਦਾ, ਸਾਨੂੰ ਸਮਾਂ ਦਿੰਦਾ। ਤੇ ਫਿਰ ਅਸੀਂ ਜੇ ਉਹ ਚੀਜ਼ ਸੰਭਾਲ ਕੇ ਰੱਖਣੀ ਤਾਂ ਉਸਨੂੰ ਸੇਵ ਕਰ ਲੈਂਦੇ ਹਾਂ। ਅਸੀਂ ਸੇਵ ਦਾ ਬਟਨ ਦਬਾ ਕੇ ਅਸੀਂ ਉਹਨੂੰ ਉਹ ਕੀ ਦਬਾ ਕੇ ਅਸੀਂ ਸੇਵ ਕਰ ਲੈਂਦੇ ਹਾਂ, ਤਾਂ ਉਹ ਸਾਨੂੰ ਸਮਾਂ ਦਿੰਦਾ। ਔਰ ਉਹ ਚੀਜ਼ ਬਣਾ ਕੇ ਫਟਾਫਟ ਅਸੀਂ ਉਹਦਾ ਪ੍ਰਿੰਟ ਆਊਟ ਨਹੀਂ ਕੱਢ ਲੈਂਦੇ, ਬਲਕਿ ਸਮਾਂ ਲੈ ਕੇ ਉਹਨੂੰ ਉਹਦਾ ਉਹਦਾ ਸੁਧਾਰ ਕਰਦੇ ਹਾਂ। ਸੁਧਾਰ ਕਰਕੇ ਜਦੋਂ ਦੇਖਦੇ ਹਾਂ ਕਿ ਬਿਲਕੁਲ ਠੀਕ, ਕਈ ਦਫਾ ਅਗਰ ਅਸੀਂ ਆਪਣੀ ਸਮਝਦੇ ਕਿ ਮੇਰੀ ਸਮਝ ਸ਼ਾਇਦ ਕਾਫੀ ਨਹੀਂ ਹੈ, ਤੇ ਅਸੀਂ ਕਈ ਵਾਰ ਉਹਦਾ ਰਫ ਡਰਾਫਟ ਕੱਢ ਕੇ ਵੀ ਕਿਸੇ ਸਿਆਣੇ ਨੂੰ ਦੱਸਦੇ ਹਾਂ ਵੀ ਆਹ ਦੇਖੋ ਜੀ, ਇਹ ਚੀਜ਼ ਮੈਂ ਬਣਾਈ ਹੈ, ਇਹ ਠੀਕ ਹੈ ਕਿ ਨਹੀਂ। ਤੇ ਪਰਮਾਨੈਂਟਲੀ ਅਸੀਂ ਉਸਨੂੰ ਉਦੋਂ ਸੇਵ ਕਰਾਂਗੇ ਜਦੋਂ ਉਹ ਹਰ ਪਾਸੇ ਨਾਲ ਫਿੱਟ ਹੋ ਗਈ, ਅਸੀਂ ਸਮਾਂ ਲੈ ਕੇ ਉਸ ਚੀਜ਼ ਨੂੰ ਸੰਭਾਲਿਆ। ਤੋ ਜਿਹੜਾ ਇਨਸਾਨ ਕੋਈ ਸਵਾਲ ਪੁੱਛਦਾ ਹੈ, ਉਹਦਾ ਜਵਾਬ ਵਾਸਤੇ ਕੋਈ ਦੋ ਚਾਰ ਮਿੰਟ ਦਿਮਾਗ ਨੂੰ ਸਮਾਂ ਨਹੀਂ ਦਿੰਦਾ, ਸੋਚ ਵਿਚਾਰ ਨਹੀਂ ਕਰਦਾ। ਦਿਮਾਗ ਵੀ ਸਾਡਾ ਕੰਪਿਊਟਰ ਦਾ ਪ੍ਰੋਸੈਸਿੰਗ ਯੂਨਿਟ ਹੈ। ਅੱਖਾਂ, ਨੱਕ, ਗਿਆਨ ਇੰਦਰੇ ਸਾਡੇ ਜਿਹੜੇ ਨੇ, ਕੰਨ ਆਦਿ, ਇਹ ਸਾਡੇ ਇਨਪੁਟ ਯੂਨਿਟ ਹਨ ਜਿਸਮ ਦੇ, ਜਿਹਦੇ ਰਾਹੀਂ ਕੋਈ ਇਨਫਾਰਮੇਸ਼ਨ, ਕੋਈ ਗਿਆਨ ਸਾਡੇ ਮਨ ਤੱਕ ਜਾਂਦਾ ਹੈ ਇਹਨਾਂ ਮਾਧਿਅਮਾਂ ਰਾਹੀਂ, ਇਹਨਾਂ ਅੰਗਾਂ ਦੇ ਰਾਹੀਂ। ਅੱਖਾਂ, ਮੂੰਹ, ਨੱਕ, ਕੰਨ ਆਦਿ, ਤਵਚਾ ਸਾਡੀ, ਇਹ ਪੰਜ ਜਿਹੜੇ ਗਿਆਨ ਇੰਦਰੇ ਨੇ। ਫਿਰ ਦਿਮਾਗ ਉਸ ਨੂੰ ਪ੍ਰੋਸੈਸ ਕਰਦਾ। ਪ੍ਰੋਸੈਸਿੰਗ ਯੂਨਿਟ ਸਾਡਾ ਦਿਮਾਗ ਹੈ, ਜਿਸ ਤਰ੍ਹਾਂ ਕੰਪਿਊਟਰ ਦਾ ਸੀ ਪੀ ਯੂ ਹੁੰਦਾ, ਸੈਂਟਰਿੰਗ ਪ੍ਰੋਸੈਸਿੰਗ ਯੂਨਿਟ। ਦਿਮਾਗ ਉਸ ਚੀਜ਼ ਨੂੰ ਪ੍ਰੋਸੈਸ ਕਰਦਾ, ਸੋਚਦਾ ਕਿ ਇਹ ਮੇਰੇ ਲਈ ਭਲੀ ਹੈ ਕਿ ਨਹੀਂ ਭਲੀ, ਤੇ ਉਹ ਚੀਜ਼ ਮੈਂ ਮਨ ਵਿੱਚ ਵਸਾਉਣੀ ਹੈ, ਨਹੀਂ ਵਸਾਉਣੀ। ਜਿਹੜੀ ਵਿਚਾਰ ਮੇਰੇ ਸਾਹਮਣੇ ਆਏ, ਜਿਹੜਾ ਆਲੇ ਦੁਆਲੇ ਤੋਂ, ਮਾਹੌਲ ਤੋਂ, ਸੰਗਤ ਤੋਂ ਮੈਨੂੰ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲੀ, ਸੁਣਨ ਨੂੰ ਮਿਲੀ, ਅਪਣਾਉਣ ਨੂੰ ਮਿਲੀ, ਕੋਈ ਕਰਮ ਕਰਨ ਨੂੰ ਮੈਨੂੰ ਪ੍ਰੇਰਣਾ ਮਿਲੀ, ਕਿਆ ਉਹ ਮੇਰੇ ਲਈ ਯੋਗ ਹੈ? ਮੈਂ ਉਸ ਨੂੰ ਆਪਣੇ ਮਨ 'ਚ ਵਸਾਵਾਂ, ਥਾਂ ਦੇਵਾਂ ਜਾਂ ਨਾ ਦੇਵਾਂ? ਸੋਚ ਵਿਚਾਰਦੇ ਹਾਂ ਅਸੀਂ। ਸੋਚ ਵਿਚਾਰ ਕੇ ਸਾਨੂੰ ਨਿਰਣਾ ਲੈਣਾ ਚਾਹੀਦਾ ਹੈ ਕਿ ਇਹ ਜਿਹੜੀ ਮੇਰੇ ਸਾਹਮਣੇ ਚੀਜ਼ ਆਈ ਹੈ, ਇਹ ਮੈਂ ਆਪਣੇ ਮਨ 'ਚ ਰੱਖਣੀ ਹੈ ਕਿ ਨਹੀਂ ਰੱਖਣੀ, ਸੇਵ ਕਰਨੀ ਨਹੀਂ ਕਰਨੀ, ਜਾਂ ਇਹਦੇ ਆਧਾਰਿਤ ਅਸੀਂ ਕੋਈ ਕੰਮ ਕਰਨਾ ਕਿ ਨਹੀਂ ਕਰਨਾ। ਇਹ ਇਹ ਹੋਣਾ ਚਾਹੀਦਾ। ਐਸਾ ਸਾਨੂੰ ਵਕਫਾ ਦੇਣਾ ਚਾਹੀਦਾ, ਸਮਾਂ ਦੇਣਾ ਚਾਹੀਦਾ ਸੋਚ ਵਿਚਾਰ ਲਈ ਉਸ ਗੱਲ ਉੱਤੇ। ਫਿਰ ਜਾ ਕੇ ਅਸੀਂ ਜਦੋਂ ਨਿਰਣਾ ਕਰਾਂਗੇ, ਉਹ ਸਾਡਾ ਨਿਰਣਾ ਸਹੀ ਹੋਏਗਾ, ਉਹ ਸਮਝਦਾਰੀ ਵਾਲਾ ਹੋਵੇਗਾ, ਉਹ ਬੇਵਕੂਫਾਨਾ ਨਿਰਣਾ ਨਹੀਂ ਹੋਵੇਗਾ। ਪਰ ਅਸੀਂ ਆਮ ਦੇਖਦੇ ਹਾਂ ਕਿ ਆਮ ਇਨਸਾਨ ਵਕਫਾ ਨਹੀਂ ਦਿੰਦਾ। ਮੈਨੂੰ ਗੱਲ ਚੇਤੇ ਆ ਗਈ ਕਿ ਜੇਠ ਮਿਲਾਣੀ ਜੀ ਦਿੱਲੀ ਦੇ ਬੜੇ ਮੰਨੇ ਪਰਮੰਨੇ ਵਕੀਲ ਹਨ। ਇੱਕ ਵਾਰ ਉਹਨਾਂ ਦੇ ਇਹ ਸ਼ਬਦ ਕਹਿ ਦਿੱਤੇ ਸਨ ਕਿ ਸਾਡੇ ਭਾਰਤ ਦੇ ਅਠਾਨਵੇਂ ਪਰਸੈਂਟ ਲੋਕ ਬੇਵਕੂਫ ਹਨ।
ਇਹ ਗੱਲ ਉਹਨਾਂ ਨੇ ਕਹਿ ਦਿੱਤੀ ਸੀ ਤੇ ਲੋਕ ਬੜੇ ਨਾਰਾਜ਼ ਹੋਏ। ਪਰ ਮੈਨੂੰ ਕਦੇ ਕਦੇ ਉਹਨਾਂ ਦੀ ਗੱਲ ਬੜੀ ਵਜ਼ਨਦਾਰ ਲੱਗਦੀ ਹੈ। ਮੈਂ ਇਹ ਤੇ ਨਹੀਂ ਕਹਿੰਦਾ ਕਿ ਅਸੀਂ ਅਠਾਨਵੇਂ ਪਰਸੈਂਟ ਲੋਕ ਅਸੀਂ ਭਾਰਤੀ ਬੇਵਕੂਫ ਹਾਂ, ਲੇਕਿਨ ਮੈਂ ਇਹ ਜ਼ਰੂਰ ਕਹਿਣ ਵਿੱਚ ਹਿਚਕਾਂਗਾ ਨਹੀਂ ਕਿ ਬਹੁਤੀ ਬਹੁਤੀ ਤਾਦਾਦ ਸਾਡੀ ਬੇਵਕੂਫਾਂ ਦੀ ਹੈ, ਸਮਝਦਾਰਾਂ ਦੀ ਤਾਦਾਦ ਬਹੁਤ ਘੱਟ ਹੈ। ਬੇਵਕੂਫਾਂ ਦੀ ਤਾਦਾਦ ਜਿਹੜੀ ਹੈ ਅਸਾਂ ਭਾਰਤੀ ਲੋਕਾਂ 'ਚ ਬਹੁਤ ਜ਼ਿਆਦਾ ਹੈ। ਕੋਈ ਫਿਰਕਾ ਦੇਖ ਲਓ, ਕਿਸੇ ਵੀ ਲਿਹਾਜ਼ ਨਾਲ ਦੇਖ ਲਓ, ਬੇਵਕੂਫਾਂ ਦੀ ਤਾਦਾਦ ਤੁਹਾਨੂੰ ਬਹੁਤ ਲੱਭੇਗੀ। ਮੈਂ ਇਹੋ ਹੀ ਸਵਾਲ ਜੇ ਤੁਹਾਨੂੰ ਕਰ ਦੇਵਾਂ ਕਿ ਭਾਈ ਸਾਹਿਬ, ਤੁਸੀਂ ਤੁਹਾਡੇ ਓਪੀਨੀਅਨ ਅਨੁਸਾਰ ਸਾਡੇ ਦੇਸ਼ 'ਚ ਕਿੰਨੀ ਕੁ ਦੁਨੀਆ ਸੱਚੀ, ਇਮਾਨਦਾਰ, ਵਫਾਦਾਰ, ਜਿਹੜੇ ਧੋਖੇ ਫਰੇਬ ਤੋਂ ਬਿਲਕੁਲ ਮੁਕਤ ਹੈ, ਕੋਈ ਬੇਈਮਾਨੀ ਨਹੀਂ, ਕੋਈ ਕੁਛ ਨਹੀਂ, ਕੋਈ ਖੁਦਗਰਜ਼ੀ ਨਹੀਂ, ਐਸੇ ਲੋਕ ਸਾਡੇ ਦੇਸ਼ ਕਿੰਨੇ ਕੁ ਹੋਣਗੇ? ਤੇ ਮੇਰਾ ਖਿਆਲ ਹੈ ਤੁਸੀਂ ਵੀ ਇਹ ਗੱਲ ਆਖੋਗੇ ਜੀ ਪੰਜ ਦਸ ਪਰਸੈਂਟ। ਇਹਦਾ ਮਤਲਬ ਸਮਝਦਾਰੀ ਦੀ ਸ਼੍ਰੇਣੀ ਵਿੱਚ ਅਸੀਂ ਪੰਜ ਦਸ ਪਰਸੈਂਟ ਹੀ ਆਉਂਦੇ ਹਾਂ, ਬਾਕੀ ਨੱਬੇ ਬਾਨਵੇਂ ਪਰਸੈਂਟ ਅਸੀਂ ਬੇਵਕੂਫ ਹੀ ਗਿਣੇ ਜਾਵਾਂਗੇ, ਮੂਰਖ ਮੂਰਖਾਂ ਵਾਲੇ ਕਰਮ ਹੀ ਕਰਦੇ ਰਹਾਂਗੇ ਅਸੀਂ, ਐਸੇ ਹੀ ਹੈ। ਤੇ ਬਸ ਇਹ ਮੇਰਾ ਵਿਸ਼ਾ ਇਹ ਆਪਣੇ ਆਪ ਦੀ ਪੜਤਾਲ ਕਰਨ ਵਾਸਤੇ ਹੈ, ਕਿਉਂਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਆਪਣੀ ਖੋਜ ਕਰ ਕਿ ਤੂੰ ਕਿਹੜੇ ਮੰਡਲਾਂ 'ਚ ਤੇਰੀ ਸੁਰਤੀ ਬਿਰਤੀ ਹੈ, ਤੂੰ ਕੈਸੀ ਸੋਚ ਵਿਚਾਰ ਲੈ ਕੇ ਸੰਸਾਰ ਵਿੱਚ ਵਿਚਰ ਰਿਹਾ ਹੈ। ਇਹ ਖੋਜ ਕਰਦਾ ਰਿਹਾ ਕਰ ਆਪਣੇ ਮਨ ਦੀ, ਤਾਂ ਕਿ ਫਿਰ ਤੇਰੇ ਕੋਲ ਕੋਈ ਮਾੜਾ ਨਾ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਫਿਰ ਤੂੰ ਪਰੇਸ਼ਾਨੀ ਨਹੀਂ ਪਏਗਾ, ਫਿਰ ਤੈਨੂੰ ਕੋਈ ਗੱਲ ਕਰਕੇ ਪਰੇਸ਼ਾਨ ਨਹੀਂ ਹੋਣਾ ਪਏਗਾ, ਉਹ ਗਲਤੀ ਨਾਲ ਮੈਂ ਗਲਤ ਗੱਲ ਕਹਿ ਦਿੱਤੀ, ਮੈਨੂੰ ਇਸ ਤਰ੍ਹਾਂ ਨਹੀਂ ਸੀ ਕਹਿਣਾ ਚਾਹੀਦਾ, ਓਹੋ ਮੈਂ ਕਾਹਲੀ ਕਾਹਲੀ ਨਾਲ ਇਹ ਕੰਮ ਕਰ ਦਿੱਤਾ, ਇਹ ਕੰਮ ਮੈਨੂੰ ਨਹੀਂ ਸੀ ਕਰਨਾ ਚਾਹੀਦਾ। ਇਹ ਤੈਨੂੰ ਬਾਅਦ ਪਛਤਾਣਾ ਨਹੀਂ ਪਵੇਗਾ ਜੇ ਤੂੰ ਥੋੜਾ ਵਕਫਾ ਦੇਵੇਂ, ਬੇਵਕਫਾ ਹੋ ਕੇ, ਬੇਵਕੂਫ ਹੋ ਕੇ ਕੰਮ ਨਾ ਕरें, ਬੇਵਕੂਫ ਹੋ ਕੇ ਵਿਚਾਰ ਨਾ ਕरें, ਬੇਵਕੂਫ ਹੋ ਕੇ ਬੋਲੇ ਨਾ, ਬੇਵਕੂਫ ਹੋ ਕੇ ਕਰਮ ਨਾ ਕरें, ਤੇ ਤੈਨੂੰ ਪਰੇਸ਼ਾਨੀ ਨਹੀਂ ਸਹਿਣੀ ਪਏਗੀ। ਅੱਜ ਅਸੀਂ ਇਹ ਝਾਤੀ ਮਾਰਨੀ ਹੈ। ਮੈਂ ਤੁਹਾਡੇ ਸਾਹਮਣੇ ਕੁਝ ਦ੍ਰਿਸ਼ਟਾਂਤ ਰੱਖਾਂਗਾ। ਮੇਰੇ ਘਰ ਇੱਕ ਆਇਆ ਮਹਿਮਾਨ, ਘਰ ਦੇ ਗੇਟ ਚੋਂ ਬਾਹਰੋਂ ਕਾਰ ਲੈ ਕੇ ਨਿਕਲਿਆ। ਅੱਗੇ ਗਲੀ ਜਦੋਂ ਕੋਈ ਅਜੇ ਪੰਜਾਹ ਗਜ਼ ਹੀ ਅੱਗੇ ਗਿਆ ਸੀ ਤੇ ਵਿੱਚ ਗਲੀ ਦੇ ਇੱਕ ਦੂਜੀ ਗੱਡੀ ਕਾਰ ਲੱਗੀ ਹੋਈ ਸੀ, ਜਿਸ ਨੇ ਪੂਰਾ ਰਸਤਾ ਬੰਦ ਕੀਤਾ ਹੋਇਆ ਸੀ। ਕੋਲ ਬੰਦਾ ਕੋਈ ਖੜਾ ਨਹੀਂ ਸੀ ਕਾਰ ਦਾ ਮਾਲਕ। ਅਸੀਂ ਅੱਗੇ ਪਿੱਛੇ ਆਲੇ ਦੁਆਲੇ ਦੇਖਿਆ, ਕੋਈ ਸਾਹਮਣੇ ਨਹੀਂ। ਆਂਢ ਗੁਆਂਢ ਜਿਹੜੇ ਨਜ਼ਦੀਕ ਆ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਜੀ, ਇਹ ਕਾਰ ਫਲਾਣੇ ਬੰਦੇ ਦੀ ਜੇ, ਉਹ ਤੁਹਾਡੇ ਘਰ ਦੇ ਪਾਸੇ ਪਰਲੀ ਗਲੀ ਸਾਹਮਣੇ ਜਿਹੜਾ ਘਰ ਹੈ। ਮੈਂ ਵਾਪਸ ਆਪਣੇ ਘਰ ਆਇਆ, ਮਹਿਮਾਨ ਉਸੇ ਕਾਰ 'ਚ ਹੀ ਬੈਠਾ ਹਰਨ ਮਾਰ ਰਿਹਾ। ਮੈਂ ਆਪਣੇ ਵਿਹੜੇ 'ਚ ਆ ਕੇ, ਉਹ ਗੁਆਂਢੀਆਂ ਦਾ ਵਿਹੜਾ ਸਾਹਮਣੇ ਸੀ ਦੂਜੀ ਸਾਈਡ ਤੇ, ਦੂਜੀ ਗਲੀ ਤੇ, ਉਹ ਬਾਹਰ ਬਰਾਂਡੇ ਬੈਠੇ ਸਨ। ਉਹਨਾਂ ਦਾ ਜਵਾਈ ਆਇਆ ਸੀ, ਉਹਦੀ ਕਾਰ ਸੀ ਤੇ ਉਹ ਉਧਰ ਲਗਾ ਕੇ ਤਾਂ ਆਪੇ ਇਧਰ ਉਹ ਲੈ ਕੇ ਬੈਠੇ ਸਨ, ਪਤਾ ਨਹੀਂ ਸੀ ਲੱਗਦਾ ਗੱਡੀ ਕਿਹਦੀ ਹੈ। ਮੈਂ ਆਪਣੇ ਵਿਹੜੇ 'ਚੋਂ ਚਾਰ ਦੀਵਾਰੀ ਉਤੋਂ ਆਵਾਜ਼ ਮਾਰ ਕੇ ਕਿਹਾ, ਬਾਈ ਉਹ ਕਾਰ ਤੁਸੀਂ ਰੋਡ 'ਚ ਲਾਈ ਹੋਈ ਹੈ ਤੇ ਉਹ ਮਹਿਮਾਨ ਸਾਡਾ ਦਸ ਪੰਦਰਾਂ ਮਿੰਟ ਤੋਂ ਹਰਨ ਮਾਰੀ ਜਾ ਰਿਹਾ, ਕੋਈ ਪਤਾ ਨਹੀਂ ਲੱਗਦਾ ਕਿਹਦੀ ਕਾਰ ਹੈ, ਤੇ ਹੁਣ ਪਤਾ ਲੱਗਾ ਤੁਹਾਡੀ, ਤੇ ਜਾ ਕੇ ਕਾਰ ਪਾਸੇ ਕਰੋ। ਉਹਨਾਂ ਘਰ ਵਾਲਿਆਂ ਦਾ ਜਵਾਨ ਮੁੰਡਾ ਜਿਹੜਾ ਕਿ ਸਰਕਾਰੀ ਮੁਲਾਜ਼ਮ ਹੈ, ਉਹ ਫਟਾਫਟ ਅੱਗੋਂ ਬੋਲਿਆ, ਕਹਿੰਦਾ ਜੀ ਫਿਰ ਕੀ ਹੋਇਆ ਜੀ, ਸੜਕ ਸਰਕਾਰੀ ਹੈ।
ਹੁਣ ਇਹ ਜੇ ਬੇਵਕੂਫਾਨਾ ਜਵਾਬ। ਬਈ ਤੂੰ ਸਰਕਾਰੀ ਮੁਲਾਜ਼ਮ ਹੈ, ਤੈਨੂੰ ਪਤਾ ਹੋਣਾ ਚਾਹੀਦਾ ਜਿਹੜੀ ਸਰਕਾਰੀ ਚੀਜ਼ ਹੁੰਦੀ ਹੈ ਉਹ ਤੁਸੀਂ ਮੱਲ ਕੇ ਨਹੀਂ ਬਹਿ ਸਕਦੇ, ਸਰਕਾਰੀ ਰਸਤਾ ਤੁਸੀਂ ਨਹੀਂ ਰੋਕ ਸਕਦੇ, ਕਿਉਂਕਿ ਸਿਰਫ ਤੁਹਾਡੇ ਵਾਸਤੇ ਨਹੀਂ ਹੈ, ਉਹ ਸਾਰਿਆਂ ਵਾਸਤੇ ਹੈ। ਹਾਂ, ਅਗਰ ਕਿਤੇ ਉਹ ਜਗ੍ਹਾ ਉਹਦੀ ਪਰਸਨਲ ਹੁੰਦੀ ਤੇ ਇਹ ਕਹਿ ਦਿੰਦਾ ਕਿ ਜੀ ਸਾਡੀ ਆਪਣੀ ਜਗ੍ਹਾ, ਅਸੀਂ ਜਿਸ ਤਰ੍ਹਾਂ ਮਰਜ਼ੀ ਲਾਈਏ, ਤੇ ਫਿਰ ਵੀ ਕੋਈ ਗੱਲ ਬਣਦੀ ਸੀ। ਭਾਵੇਂ ਗੱਲ ਉਹ ਵੀ ਰੁੱਖੀ ਸੀ, ਭਾਵੇਂ ਤਰੀਕਾ ਉਹ ਵੀ ਠੀਕ ਨਹੀਂ, ਲੇਕਿਨ ਫਿਰ ਵੀ ਅਗਲਾ ਇਹ ਦਾਅਵੇ ਨਾਲ ਕਹਿ ਸਕਦਾ ਸੀ ਕਿ ਮੇਰੀ ਆਪਣੀ ਜਗ੍ਹਾ, ਮੈਂ ਜਿਸ ਤਰ੍ਹਾਂ ਮਰਜ਼ੀ ਲਾਵਾਂ। ਪਰ ਆਪੇ ਹੀ ਕਹਿ ਰਿਹਾ ਹੈ ਕਿ ਸਰਕਾਰੀ ਜਗ੍ਹਾ ਜੀ, ਫਿਰ ਕੀ ਹੋ ਗਿਆ ਲੱਗੀ ਹੈ ਤੇ। ਹੁਣ ਇਹ ਹੈ ਨਾ ਬਗੈਰ ਸੋਚੇ, ਬਗੈਰ ਵਕਫਾ ਦਿੱਤੇ, ਬਗੈਰ ਸੋਚੇ ਗੱਲ ਕਰਨੀ ਬੇਵਕੂਫਾਂ ਵਾਲੀ। ਤੇ ਉਸ ਜਿਹਦੀ ਕਾਰ ਸੀ, ਉਹਦਾ ਜੀਜਾ ਸੀ, ਉਹ ਕਹਿੰਦਾ, "ਚੁੱਪ ਕਰ ਓਏ, ਚੁੱਪ ਕਰ ਮੁੰਡਿਆ, ਚੁੱਪ ਕਰ, ਸਿੱਧਾ ਜਵਾਬ ਦੇ।" ਉਹ ਫਿਰ ਵੀ ਕੋਈ ਸਮਝਦਾਰੀ ਦੀ ਗੱਲ ਕੀਤੀ, ਉਹਨੇ ਕਿਹਾ, "ਚੁੱਪ ਕਰ, ਚੁੱਪ ਕਰ, ਕੋਈ ਗੱਲ ਨਹੀਂ ਜੀ, ਅਸੀਂ ਹੁਣੇ ਕਾਰ।" ਉਹ ਤਾਂ ਬੰਦਾ ਫਟਾਫਟ ਉੱਠ ਗਿਆ, ਉਹਨੇ ਜਾ ਕੇ ਕਾਰ ਪਾਸੇ ਕੀਤੀ। ਹੁਣ ਤੁਸੀਂ ਦੋਵਾਂ 'ਚੋਂ ਤੁਸੀਂ ਸਮਝਦਾਰ ਕਿਹਨੂੰ ਆਖੋਗੇ ਤੇ ਬੇਵਕੂਫ ਕਿਹਨੂੰ ਆਖੋਗੇ? ਜਿਸ ਨੇ ਬਗੈਰ ਸੋਚੇ ਸਮਝੇ ਜਵਾਬ ਦਿੱਤਾ, ਸਰਕਾਰੀ ਮੁਲਾਜ਼ਮ ਹੋ ਕੇ ਕਹਿੰਦਾ ਜੀ ਸੜਕ ਸਰਕਾਰੀ ਹੈ, ਤੁਹਾਨੂੰ ਕੀ ਤਕਲੀਫ ਹੈ, ਜਿੱਥੇ ਮਰਜ਼ੀ ਲਾਈਏ। ਕਈ ਵਾਰ ਅਸੀਂ ਜਿਹਦੇ ਘਰੋਂ ਲੰਘਦੇ ਹਾਂ, ਦੇਖਦੇ ਹਾਂ ਬਾਹਰ ਵਿਹੜੇ ਵਿੱਚ ਲਾਈਟਾਂ ਜਲ ਰਹੀਆਂ ਨੇ, ਬਾਹਰਲੇ ਬਰਾਂਡੇ ਦਾ ਪੱਖਾ ਚੱਲ ਰਿਹਾ, ਕੋਈ ਬੈਠਾ ਹੋਇਆ ਨਹੀਂ ਹੈ, ਬਾਹਰ ਧੁੱਪੇ ਬਾਹਰ ਦੀਆਂ ਲਾਈਟਾਂ ਜਲ ਰਹੀਆਂ ਨੇ। ਤੁਸੀਂ ਬੰਦੇ ਨੂੰ ਕਹਿ ਕੇ ਤੇ ਦੇਖਿਓ, ਭਾਈ ਸਾਹਿਬ, ਤੁਹਾਡੀਆਂ ਬਾਹਰਲੀਆਂ ਲਾਈਟਾਂ ਜਲ ਰਹੀਆਂ ਧੁੱਪੇ, ਹੁਣ ਕੋਈ ਹਨੇਰਾ ਤਾਂ ਨਹੀਂ ਹੈ, ਇਹ ਲਾਈਟਾਂ ਕਿਉਂ ਬਾਲੀਆਂ ਜੀ? ਪਤਾ ਕੀ ਜਵਾਬ ਹੋਏਗਾ? ਆਮ ਜਵਾਬ ਇਹ ਹੁੰਦਾ ਜੀ, ਕਿਰਾਇਆ ਦੇ ਰਹੇ ਹਾਂ ਜੀ ਬਿਜਲੀ ਦਾ, ਫਿਰ ਕੀ ਹੈ, ਅਸੀਂ ਕਿਰਾਇਆ ਦੇ ਰਹੇ ਹਾਂ। ਹੁਣ ਸੋਚੋ, ਇਹ ਸਮਝਦਾਰੀ ਦਾ ਜਵਾਬ ਹੈ? ਬਿਜਲੀ ਦਾ ਜਿਹੜਾ ਕਿਰਾਇਆ ਦੇ ਰਹੇ ਹੋ, ਬਿਜਲੀ ਤੁਹਾਡੇ ਦੇਸ਼ ਦੀ ਇੱਕ ਪ੍ਰਾਪਰਟੀ ਹੈ, ਦੇਸ਼ ਦਾ ਸਰਮਾਇਆ ਹੈ। ਕਿਆ ਉਹਦਾ ਨਾਜਾਇਜ਼ ਖਰਚ ਕਰਨਾ, ਬਿਲਾ ਵਜ੍ਹਾ ਖਰਚ ਕਰਨਾ, ਧੁੱਪੇ ਬਲਬ ਬਾਲ ਕੇ ਰੱਖਣੇ, ਇਹ ਸਮਝਦਾਰੀ ਹੈ? ਜਾਂ ਜਿੱਥੇ ਅਸੀਂ ਬੈਠੇ ਨਹੀਂ ਹਾਂ, ਉੱਥੇ ਕੋਈ ਪੱਖਾ, ਕੂਲਰ ਜਾਂ ਕੋਈ ਚੀਜ਼ ਚੱਲ ਰਹੀ ਹੈ ਐਸੀ ਬਿਜਲੀ ਦਾ ਉਪਕਰਨ, ਜਿਹੜੀ ਬਿਜਲੀ ਨਾਜਾਇਜ਼ ਖਰਚ ਹੋ ਰਹੀ ਹੈ, ਤੇ ਅੱਗੋਂ ਜਵਾਬ ਇਹ ਦਈਏ ਕਿ ਜੀ ਕਿਰਾਇਆ ਦੇ ਰਹੇ ਹਾਂ ਬਿਜਲੀ ਦਾ, ਫਿਰ ਕੀ ਹੈ? ਦੱਸੋ, ਬਗੈਰ ਸੋਚੇ ਸਮਝੇ, ਕਿਆ ਇਹ ਸਮਝਦਾਰੀ ਦਾ ਜਵਾਬ ਹੈ ਜਾਂ ਬੇਵਕੂਫੀ ਦਾ ਹੈ? ਮੈਕਸੀਮਮ ਸਾਡੇ ਇਸ ਤਰ੍ਹਾਂ ਦੇ ਜਵਾਬ ਹੁੰਦੇ ਨੇ। ਤੁਸੀਂ ਰੋਡ ਤੇ ਚੱਲ ਰਹੇ ਹੋ, ਤੁਹਾਡੇ ਅੱਗੇ ਕਾਰ ਜਾ ਰਹੀ ਹੈ, ਉਹਨੇ ਮੋਬਾਈਲ ਡਰਾਈਵਰ ਨੇ ਕੰਨ ਨਾਲ ਲਾਇਆ ਹੋਇਆ ਹੈ, ਸਪੀਡ ਘੱਟ ਕੀਤੀ ਹੋਈ ਹੈ, ਉਹ ਆਪਣੀ ਮਸਤੀ ਦੇ ਵਿੱਚ ਚੱਲ ਰਿਹਾ, ਕੰਨ ਨਾਲ ਮੋਬਾਈਲ ਲਾਇਆ, ਆਸਤੇ ਆਸਤੇ ਕਾਰ, ਤੁਸੀਂ ਪਿੱਛੋਂ ਆਏ ਹੋ, ਸਿੰਗਲ ਰੋਡ ਹੈ, ਤੁਸੀਂ ਅੱਗੇ ਨਿਕਲ ਕੇ ਜਾਣਾ ਚਾਹੁੰਦੇ, ਤੁਹਾਨੂੰ ਜਲਦੀ ਕਿਤੇ ਕੰਮ ਤੇ ਜਾਣਾ, ਮਜਬੂਰੀ ਹੈ, ਥੋੜ੍ਹਾ ਤੇਜ਼ ਜਾਣਾ, ਤੁਸੀਂ ਦੇ ਹਾਰਨ ਮਾਰੀ ਜਾ ਰਹੇ ਹੋ, ਉਹ ਮਸਤੀ ਨਾਲ ਮੋਬਾਈਲ ਦੇ ਅੱਗੇ ਚਲੇ ਜਾ ਰਿਹਾ। ਜੇ ਕਿਤੇ ਖੁੱਲ੍ਹੀ ਜਗ੍ਹਾ ਕ੍ਰਾਸ ਕਰਕੇ ਅਗਲੇ ਨੂੰ ਤੁਸੀਂ ਇੰਨੀ ਕਹਿ ਕੇ ਤੇ ਦੇਖਿਓ ਕਿਤੇ, ਭਾਈ ਸਾਹਿਬ, ਮੋਬਾਈਲ ਨਾਲ ਗੱਲਾਂ ਕਰਨੀਆਂ ਨੇ ਤਾਂ ਸਾਈਡ ਤੇ ਖੜ੍ਹੀ ਕਰਕੇ ਕਰ ਲਓ ਨਾ, ਰਾਹ ਕਿਉਂ ਮੱਲਿਆ ਹੋਇਆ ਜੀ? ਅੱਗੋਂ ਦੇਖਿਓ ਉਹਦਾ ਕੀ ਜਵਾਬ ਹੋਏਗਾ। ਉਹ ਸਮਝਦਾਰੀ ਹੋਏਗਾ ਵਾਲਾ ਹੋਏਗਾ ਜਾਂ ਬੇਵਕੂਫੀ ਵਾਲਾ ਹੋਏਗਾ? ਮੈਕਸੀਮਮ ਲੋਕਾਂ ਦਾ ਜਵਾਬ, ਵਿਰਲਾ ਕੋਈ ਹੋਏਗਾ ਜਿਹੜਾ ਬੜੀ ਸਮਝ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ ਸਾਹਿਬ, ਆਓ ਜੀ, ਆਓ ਜੀ, ਭਾਈ ਜੀ, ਗਲਤੀ ਹੋ ਗਈ। ਐਸਾ ਕੋਈ ਵਿਰਲਾ ਹੀ ਜਵਾਬ ਦਿੰਦਾ ਜੀ। ਆਮ ਤੌਰ ਬੜਾ ਟੇਢਾ ਹੀ ਜਵਾਬ ਮਿਲਦਾ, ਉਹ ਜਾ ਜਾ ਯਾਰ, ਖਲਾਸੀ ਕਰ। ਪੁੱਠੇ ਸਿੱਧੇ ਜਵਾਬ ਹੀ ਹੋਣਗੇ ਸਾਡੇ ਅੱਗੋਂ। ਬਗੈਰ ਵਕਫਾ ਦਿੱਤੇ ਜਿਹੜਾ ਤੁਹਾਨੂੰ ਕਿਸੇ ਨੇ ਕਿਹਾ, ਉਹਦੇ ਉੱਤੇ ਸੋਚਣਾ ਕਿ ਵਾਕਈ ਮੇਰੀ ਗਲਤੀ ਹੈ ਕਿ ਨਹੀਂ ਹੈ। ਮੇਰੇ ਕੋਲ ਗਲਤ ਹੋਇਆ ਤਾਂ ਫੌਰਨ ਅਸੀਂ ਖਿਮਾ ਦੀ ਜਾਚਨਾ ਕਰੀਏ, ਸਾਰੀ ਕਹੀਏ। ਨਾ ਜੀ ਨਾ, ਉਹਦੇ ਨਾਲ ਸਾਡੀ ਸ਼ਾਨ ਘਟਦੀ ਹੈ। ਅਸੀਂ ਕਾਰ 'ਚ ਬੈਠੇ ਹਾਂ। ਅੱਛਾ, ਹੋਰ ਤਮਾਸ਼ਾ ਦੇਖਿਓ, ਜੇ ਖੁਦਾ ਨਾ ਖਵਾਸਤਾ ਕਿਤੇ ਅੱਗੇ ਸੜਕ ਕੱਚੀ ਹੈ, ਸੜਕ 'ਚ ਪਾਣੀ ਹੈ ਤੇ ਪਾਣੀ ਦੇ ਕੋਲੋਂ ਬੰਦੇ ਲੰਘ ਰਹੇ ਨੇ ਸਾਈਡ ਤੋਂ ਪੈਦਲ। ਅਸੀਂ ਨਹੀਂ ਦੇਖਣਾ ਕਿ ਬੰਦੇ ਲੰਘ ਰਹੇ ਨੇ, ਮੈਂ ਪਾਣੀ 'ਚ ਸਪੀਡ 'ਚ ਲੰਘਿਆ ਦੇ ਨਾ ਉਤੇ ਚਿੱਕੜ ਪੈ ਜਾਣ ਤੇ ਕੱਪੜੇ ਬਰਬਾਦ ਹੋ ਜਾਣਗੇ। ਨਾ ਜੀ ਨਾ, ਕਾਰ 'ਚ ਬੈਠੇ ਹਾਂ, ਸਾਨੂੰ ਕੀ ਲੱਗੇ ਬਾਕੀਆਂ ਨਾਲ। ਅਸੀਂ ਸਪੀਡ 'ਚ ਲੰਘਣਾ, ਸਾਰੇ ਛੱਟੇ ਮਾਰ ਕੇ ਸਾਰੇ ਕੱਪੜੇ ਅਗਲੇ ਦੇ ਬਰਬਾਦ ਕਰ ਜਾਵਾਂਗੇ। ਤੇ ਫਿਰ ਅਗਰ ਕਿਤੇ ਅਗਲਾ ਰੋਕ ਲੇ ਬਈ ਇਹ ਕੀ ਕੀਤਾ ਈ, ਤੇ ਫਿਰ ਕਿਹੜਾ ਸਿੱਧੇ ਮੂੰਹ ਜਵਾਬ ਦੇਵਾਂਗੇ? ਫਿਰ ਤੁਸੀਂ ਦੇਖ ਕੇ ਚੱਲੋ ਨਾ ਜੀ, ਮੈਂ ਤੇ ਚੱਲਣਾ, ਮੈਂ ਗੱਡੀ ਲਈ, ਮੈਂ ਤੇ ਚੱਲਣਾ ਜੀ। ਹੁਣ ਤੁਸੀਂ ਦੱਸੋ, ਇਹ ਵਕਫਾ ਨਾ ਦੇਣਾ, ਇਹ ਨਾ ਸੋਚਣਾ ਕਿ ਮੇਰੀ ਗਲਤੀ ਹੈ, ਮੈਨੂੰ ਦੂਰ ਨੂੰ ਦਿਸਦਾ ਸੀ ਕਿ ਪਾਣੀ ਹੈ, ਕੋਲੋਂ ਬੰਦੇ ਜਾ ਰਹੇ ਨੇ, ਕੀ ਪਤਾ ਕਿਤੇ ਮਾਤਮਦਾਰੀ ਤੇ ਜਾ ਰਹੇ ਨੇ, ਕਿਤੇ ਗੁਰਦੁਆਰੇ ਮੰਦਰ ਜਾ ਰਹੇ ਨੇ ਸਵੱਛ ਕੱਪੜੇ ਪਹਿਨ ਕੇ ਸਾਫ਼ ਸੁਥਰੇ, ਤੇ ਮੇਰਾ ਚਿੱਕੜੇ ਨੂੰ ਤੇ ਪੈ ਗਿਆ ਤੇ ਬੜੀ ਬੇਅਦਬੀ ਹੋ ਜਾਵੇਗੀ ਇਨਸਾਨੀਅਤ ਦੀ, ਗਲਤ ਹੋਵੇਗਾ ਇਹ, ਤੇ ਮੈਂ ਸਪੀਡ ਥੋੜੀ ਘਟਾ ਲਵਾਂ, ਆਸਤੇ ਨਾਲ ਲੰਘਾਂ ਉੱਥੋਂ। ਨਹੀਂ, ਤੇ ਜੇ ਲੰਘ ਗਿਆ ਗਲਤੀ ਨਾਲ ਤੇ ਫਿਰ ਗਲਤੀ ਵੀ ਨਹੀਂ ਮੰਨਣੀ, ਫਿਰ ਅੱਗੋਂ ਲੜਨ ਲੜਨ ਪੈ ਜਾਣਾ ਅਸਾਂ। ਹੁਣ ਦੱਸੋ, ਇਹ ਸਮਝਦਾਰੀ ਹੈ ਕਿ ਬੇਵਕੂਫੀ ਹੈ? ਜਰਾ ਨਜ਼ਰ ਮਾਰ ਕੇ ਦੇਖੋ ਆਪਣੇ ਆਲੇ ਦੁਆਲੇ, ਅਸੀਂ ਲੋਕ ਕਰ ਕਰ ਕੀ ਰਹੇ ਹਾਂ? ਅਸੀਂ ਲੋਕ ਪੜ੍ਹਾਈ ਦੀ ਕੋਈ ਕਮੀ ਨਹੀਂ, ਪੜ੍ਹੇ ਲਿਖੇ ਹਾਂ, ਡਿਗਰੀਆਂ ਸਾਡੇ ਹੱਥਾਂ 'ਚ ਨੇ, ਕਾਲਜਾਂ ਯੂਨੀਵਰਸਿਟੀ ਦੇ ਪੜ੍ਹੇ ਹੋਏ ਹਾਂ, ਸਿਆਣੇ ਬਿਆਣੇ, ਬੜੀ ਬੜੀ ਅੱਛੀਆਂ ਪੋਸਟਾਂ ਤੇ, ਅਫਸਰੀ ਪੋਸਟਾਂ ਤੇ ਅਸੀਂ ਬੈਠੇ ਹੋਏ ਹਾਂ, ਪਰ ਸਾਡੀ ਗੱਲਬਾਤ ਇਤਨੀ ਰੂਡ ਹੈ, ਸਾਡਾ ਸਲੂਕ ਇਤਨਾ ਬਦਸਲੂਕੀ ਵਾਲਾ ਲੋਕਾਂ ਦੇ ਨਾਲ ਕਿ ਸ਼ਰਤੀਆ ਇਹ ਸਮਝਦਾਰੀ ਦੀ ਨਿਸ਼ਾਨੀ ਨਹੀਂ ਹੈ। ਇਹ ਸਮਝਦਾਰੀ ਦੀ ਨਿਸ਼ਾਨੀ ਨਹੀਂ ਹੈ, ਇਹ ਸਮਝਦਾਰੀ ਨਹੀਂ ਹੈ, ਇਹ ਬੇਵਕੂਫੀ ਹੈ। ਸਾਡੇ ਬੇਵਕੂਫੀ ਵਾਲੇ ਜਵਾਬ ਨੇ ਸਾਰੇ। ਤੋ ਇਸ ਕਿਸਮ ਦੀਆਂ ਗੱਲਾਂ ਅਸੀਂ ਕਿਤਨੀਆਂ ਕਰੀ ਜਾ ਰਹੇ ਹਾਂ। ਆਪਣਾ ਦੇਸ਼, ਆਪਣੇ ਲੋਕ, ਬਾਣੀ 'ਚ ਪੜ੍ਹਦੇ ਹਾਂ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਉਹ ਸਾਡਾ ਸਾਂਝਾ ਸਾਰਿਆਂ ਦਾ ਬਾਪ ਹੈ, ਪਰਮਾਤਮਾ ਕਹੀਏ, ਰਾਮ ਕਹੀਏ, ਅੱਲਾ ਕਹੀਏ, ਮੌਲਾ ਕਹੀਏ, ਗਾਡ ਕਹੀਏ, ਉਹ ਸਾਡਾ ਸਾਰਿਆਂ ਦਾ ਪਰਮ ਪਿਤਾ, ਅਸੀਂ ਸਾਰੇ ਉਹਦੇ ਬੱਚੇ, ਫਿਰ ਆਪਸ ਵਿੱਚ ਅਸੀਂ ਭੈਣ ਭਰਾ ਹੋਏ। ਤੇ ਸਾਡਾ ਆਪਸੀ ਸਲੂਕ ਕੈਸਾ ਇੱਕ ਦੂਜੇ ਪ੍ਰਤੀ? ਇੱਕ ਦੂਜੇ ਦਾ ਦੁੱਖ ਦਰਦ, ਇੱਕ ਦੂਜੇ ਦੀ ਤਕਲੀਫ ਦਾ ਸਾਨੂੰ ਕਿੰਨੀ ਤਕਲੀਫ ਹੁੰਦੀ ਹੈ? ਕਿ ਅਸੀਂ ਦੂਜੇ ਦਾ ਦਰਦ ਮਹਿਸੂਸ ਕਰਦੇ ਹਾਂ? ਦੂਸਰੇ ਨੂੰ ਪੁੱਜੀ ਕੋਈ ਨੁਕਸਾਨ ਦੀ ਅਸੀਂ ਕੋਈ ਭਰਪਾਈ ਕਰਨ ਦੇ ਲਈ ਸਾਡਾ ਮਨ ਤਿਆਰ ਹੁੰਦਾ ਹੈ? ਨੁਕਸਾਨ ਵੀ ਕਰਦੇ ਹਾਂ ਤੇ ਮੰਨਦੇ ਵੀ ਨਹੀਂ, ਹੱਕ ਵੀ ਮਾਰਦੇ ਹਾਂ, ਮੰਨਦੇ ਵੀ ਨਹੀਂ, ਉਸ ਨੂੰ ਜਾਇਜ਼ ਵੀ ਕਰਾਰ ਦਿੰਦੇ ਹਾਂ। ਤੇ ਫਿਰ ਇਹ ਕਿਹੜੀ ਸਮਝਦਾਰੀ ਹੈ ਕਿ ਬੇਵਕੂਫੀ ਹੈ? ਤੇ ਉਹ ਵਿਸ਼ਾ ਜਾਰੀ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।